ਵੀ ਲੈ ਲੋ ਅਰ ਕੀ ਅਸਲਾ ਕਿ ਨਈ ਸਰ ਮੈਨੂੰ ਐਸਾ ਦੋ ਛੱਡੇ ਕੋਲ ਕੀ ਹੈ ਅਸੀਂ ਤਾਂ ਇਹ ਗੁੰਡੇ ਆ ਅਸੀਂ ਕੋਈ ਬੰਦਾ ਤੁਹਾਨੂੰ ਐਸਾ ਲੱਗਦਾ ਇੱਥੇ ਆਰਡਰ ਦੇ ਦਿਓ ਆਰਡਰ ਦੇ ਦਿਓ ਹਾਂਜੀ ਆਰਡਰ ਵੀ ਦੇ ਨਾ ਕੋਈ ਇੱਥੇ ਅੰਦਰ ਦੇਖੋ ਆਰਡਰ ਦੋ ਜੀ ਆਰਡਰ ਪਤਾ ਕੀ ਹੈ ਵੀਰੇ ਬਹੁਤ ਥੱਕਾ ਨਾ ਕੋਈ ਨਾ ਸਾਡੇ ਕੋਲ ਕੋਈ ਅਸਲਾ ਨਾ ਕੋਈ ਸਾਡੇ ਨੂੰ ਗੁੰਡਾ ਅੰਦਰ ਮੇਰੀ ਗੱਲ ਨਹੀਂ ਮੇਟੀ ਨੂੰ ਜਾਣ ਦਿਓ ਇਕੱਲੇ ਨੂੰ ਅਸੀਂ ਬੈਠੇ ਰਹੋ ਸ਼ਰਮ ਨਹੀਂ ਇਕੱਲੇ ਦਰ ਜਿੰਦਾਬਾਦ ਸ਼ਰਮ ਨਹੀਂ ਇਕੱਲੇ ਦਰ ਜਿੰਦਾਬਾਦ

ਦੇਖੋ ਨਿਕਲ ਨਹੀਂ ਆ ਰਿਹਾ ਆਹ ਹਰਤਾ ਦਿਖਾਓ ਸਾਨੂੰ ਵੀ ਕਰ ਦਿਓ ਤੁਹਾਡੇ ਕੋਲੇ ਆਰਡਰ ਆ ਕੋ ਦਿਖਾ ਦਿਓ ਅਸੀਂ ਕੋਈ ਪਾਗਲ ਥੋੜੀ ਦੇਖਨੇ ਆ ਆਰਡਰ ਦਿਖਾਓ ਜੀ ਬਹਿ ਜਾਣੇ ਆ ਸਾਨੂੰ ਪਤਾ ਤਾਂ ਲੱਗੇ ਨਾ ਆਰਡਰ ਕਿਹਨੇ ਇਸ਼ੂ ਕਰਿਆ ਕਰਿਆ ਹਾਂ ਕਿਉਂ ਕਿੱਥੇ ਕਿੱਥੇ ਕਿੱਦਾਂ ਕਿਸ ਕਰਕੇ ਕੀਤਾ ਤੁਸੀਂ 4 ਬਣਨ ਕਿੱਥੇ ਲੱਗੇ ਕਿਉਂ ਦੱਸੋ ਉਹ ਪੰਜ ਤੁਸੀਂ ਆਰਡਰ ਦਿਖਾਓ ਸੀ ਤੁਹਾਡੇ ਨਾਲ ਕਾਰੋਬਾਰ ਵੀ ਦੇਖ ਰਾਂ ਇਹਨੂੰ ਕੱਲੀ ਨਾ ਜਾਣਦੇ ਹੋ ਕਾਰੋਬਾਰ ਦੇਖ ਰਾਂ ਸਾਰਾ ਮੈਡਮ ਜੀ ਮਹੱਲੇ ਵਾਲੇ ਦੁਖੀ ਹੋਏ ਆ ਪਤਾ ਨਹੀਂ ਕੀ ਮੈਡਮ ਜੀ ਮਹੱਲਾ ਸਾਨੂੰ ਸਾਰਾ ਪੁੱਛਣਾ ਪੈਣਾ ਹੋ ਗਈ ਕੋਈ ਕੋਈ ਕੀ ਹੋ ਗਿਆ ਵਾਹ ਹੋ ਗਿਆ ਸਾਡੀ ਵੇਜ ਨਹੀਂ ਹੋ ਗਈ ਮੁੜਾਬਾਦ ਆਪ ਪੁਲਿਸ ਮੁੜਾਬਾਦ ਆਪ ਪੁਲਿਸ ਮੁੜਾਬਾਦ ਆਪ ਪੁਲਿਸ ਮੁੜਾਬਾਦ ਲਾਗ ਬੜਾ ਪੁਲਿਸ ਮੁੜਾਬਾਦ ਲਾਗ ਬੜਾ ਪੁਲਿਸ ਮੁੜਾਬਾਦ ਭਾਈ ਜਾਨ ਨੂੰ ਪਲੀਜ਼ ਜਾਨ ਦਿਓ ਕਿਉਂ ਇਦਾਂ ਤੱਕੇ ਸਾਈ ਚੱਲ ਨਹੀਂ ਦੀ ਤਮਾਗੇ ਬੰਦ ਕਰੋ ਬੰਦ ਕਰੋ ਬੰਦ ਕਰੋ ਸਾਹਮਣੇ ਕਾਲ ਕਰ ਰਹੇ ਨਹੀਂ ਕਾਲ ਕਰ ਰਹੇ ਨਹੀਂ ਇਦਨ ਹੋਈ ਕੀ ਵਜਾ ਮੈਡਮ ਅੱਜ ਰੋਕ ਰਹੀ ਹੈ ਪੁਲਿਸ ਤੁਹਾਨੂੰ ਦੇਖੋ ਮੈਨੂੰ ਬਿਲਕੁਲ ਵੀ ਨਹੀਂ ਕੁਝ ਪਤਾ ਇਹਨਾਂ ਨੇ ਕੋਈ ਗੱਲ ਕਰ ਰਹੀ ਹੈ ਬੀਬੀ حاجه ਕੁਝ ਨਹੀਂ ਦੱਸਿਆ ਹੈਗਾ ਸਵੇਰ 4 ਵਜੇ ਦੇ ਇਹ ਆ ਕੇ ਫੋਰਸ ਜਿਹੜੀ ਮੇਰੇ ਘਰ ਅਨ ਐਲਾਨੀ ਐਮਰਜੈਂਸੀ ਦੀ ਤਰ੍ਹਾਂ ਪੂਰਾ ਮੇਰਾ ਘਰ ਚਾਰੋਂ ਪਾਸੇ ਤੋਂ ਘੇਰਿਆ ਹੋਇਆ ਇਸ ਕੋਈ ਵੀ ਐਸਾ ਰਸਤਾ ਨਹੀਂ ਜਿੱਥੇ ਇਹਨਾਂ ਨੇ ਫੋਰਸ ਨਹੀਂ ਲਗਾਈ ਹੋਈ ਮੈਨੂੰ ਇਹ ਦੱਸ ਨਹੀਂ ਰਿਹਾ ਹੈਗੇ ਕਿ ਕਿਉਂ ਕਿਉਂ ਇਸ ਤਰੀਕੇ ਨਾਲ ਕਰ ਰਹੇ ਨੇ ਤੁਸੀਂ ਇਹਨਾਂ ਤੋਂ ਖੁਦ ਪੁੱਛੋ ਕਿ ਇਹਨਾਂ ਨੂੰ ਕੀ ਖਤਰਾ ਹੈ ਮੈਂਨੇ ਐਸਾ ਕੀ ਕੀਤਾ ਮੇਰੇ ਘਰ ਚ ਕੋਈ ਹਥਿਆਰ ਮਿਲੇ ਨੇ ਜਾਂ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਤਾਤਾ ਇਹ ਸੋਚਣ ਪੂਰਾ ਮਹੱਲਾ ਦੇਖ ਰਿਹਾ ਕਿ ਕੀ ਹੋ ਰਿਹਾ ਇਹ ਕੁਝ ਵੀ ਨਹੀਂ ਦੱਸ ਰਹੇ ਹੈਗੇ ਜੇ ਇਹ ਦੱਸ ਸਕਦੇ ਨੇ ਤਾਂ ਇਹਨਾਂ ਤੋਂ ਪੁੱਛ ਲਓ ਕਿ ਇਹ ਕਿਉਂ ਆਏ ਨੇ ਕਦੋਂ ਤੋਂ ਨਜ਼ਰ ਬੰਦ ਕੀਤਾ ਤੋਂ ਸਵੇਰ 4 ਵਜੇ ਤੋਂ ਸਵੇਰ 4 ਵਜੇ ਤੋਂ ਜਦੋਂ ਉਹ ਮੇਰਾ ਬ੍ਰਦਰ ਇੱਥੋਂ ਉੱਠ ਕੇ ਮੰਡੀ ਜਾ ਰਿਹਾ ਸੀ ਉਹਨੇ ਮੈਨੂੰ ਕਿਹਾ ਕਿ ਬਾਹਰ ਪੁਲਿਸ ਲੱਗਿਆ ਮੈਂ ਕਿਹਾ ਕਾਦੇ ਲਈ ਲੱਗਿਆ ਮੈਂ ਫੇਰ ਸੋ ਗਈ ਮੈਂ ਕਿਹਾ ਚਲੋ ਕੋਈ ਹੋਏਗਾ ਦੱਦਾ ਕਰਕੇ ਕੁਝ ਕੰਮ ਉਹ ਕਹਿੰਦੇ ਤੁਹਾਡੇ ਬਾਰੇ ਪੁੱਛ ਰਹੇ ਸੀ ਮੈਂ ਕਿਹਾ ਸ਼ਾਇਦ ਮੇਰੇ ਜਾਣ ਹੈ ਤਾਂ ਕਰਕੇ ਚੰਡੀਗੜ੍ਹ ਮੈਂ ਕਿਹਾ ਵਰਕਰ ਵੀ ਕਹੀ ਜਾਣ ਵੀ ਆਪਾਂ ਨੇ ਜਾਣੇ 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 ਉਹ ਆਪਾਂ ਨੂੰ ਵੀ ਪਤਾ ਹੈ ਕਿ ਕਿਉਂ ਕਰ ਰਹੇ ਨੇ ਇਹ ਕਿਉਂਕਿ ਅੱਜ ਮਜੀਠਿਆ ਸਾਹਿਬ ਦੀ ਉੱਥੇ ਪੇਸ਼ੀ ਹੈ ਮੁਹਾਲੀ ਕੋਰਟ ਚ ਇਹਨਾਂ ਨੂੰ ਇਹ ਲੱਗ ਰਿਹਾ ਕਿ ਸਾਰੇ ਜਿਹੜੇ ਲੋਕ ਨੇ ਇਹ ਜਾਣ ਕੇ ਇਕੱਠੇ ਹੋ ਕੇ ਇਹਨਾਂ ਨੂੰ ਡਰ ਹੈ ਕਿਉਂਕਿ ਇਹਨਾਂ ਨੇ ਜਿਹੜੀ ਇਹ ਪੰਜਾਬ ਸਰਕਾਰ ਹੈ ਇਹਨਾਂ ਨੇ ਝੂਠੇ ਪਰਚੇ ਕਰਕੇ ਮਜੀਠੀਆ ਸਾਹਿਬ ਤੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ ਹੁਣ ਇਹ ਪੰਜ ਅਕਾਲੀ ਜਿੰਦੇ ਵੀ ਵਰਕਰ ਨੇ ਉਹਨਾਂ ਨੇ ਇਹਨਾਂ ਨੇ ਸਾਰਿਆਂ ਨੂੰ ਡੀਟੇਨ ਕੀਤਾ ਹੋਇਆ ਇਹਨਾਂ ਦੀ ਇਹੀ ਮੰਸ਼ਾ ਇਹੀ ਕਾਰਨ ਹੈ ਜੀ ਤੁਸੀਂ ਇਹੀ ਦੱਸ ਦਿਓ ਨਾ ਇਹ ਹੈ ਕਿ ਇਹ ਕਹਿੰਦੇ ਉਹਨਾਂ ਤੋਂ ਨਹੀਂ ਹੈ ਇਹ ਤੁਸੀਂ ਆ ਤਾਂ ਮੰਨ ਲਓ ਵੀ ਤੁਸੀਂ ਤਾਂ ਕਰ ਰਹੇ ਹੋ ਬਹੁਤ ਵੀ ਬਈ ਮੰਨੋ ਤਾਂ ਤੁਸੀਂ ਦੱਸੋ ਨਾ ਵੀ ਇਹੀ ਕਾਰਨ ਹੈ ਪੰਜਾਬ ਸਰਕਾਰ ਡਰੀ ਹੋਈ ਹੈ ਇਹ ਸਾਰੀ ਜਿਹੜੀ ਪੁਲਿਸ ਹੈ ਸਾਰੀ ਮਿਲੀ ਹੋਈ ਹੈ ਇਹੀ ਹੋ ਰਹੀ ਹੈ ਮਿਲੀ ਭੋਗਤ ਹੋ ਰਹੀ ਹੈ ਤੁਸੀਂ ਆਪਣੀ ਡਿਊਟੀ ਕਰੋ ਨਾ ਅਗਰ ਤੁਹਾਡੇ ਕੋਲ ਆਰਡਰ ਹੈ ਤਾਂ ਦੋ ਸਾਨੂੰ ਅਸੀਂ ਨਹੀਂ ਜਾਣਦੇ ਹੈਗੇ ਸਾਡੇ ਖਿਲਾਫ ਕੋਈ ਐਫ ਆਈ ਆਰ ਹੋਇਆ ਤਾਂ ਦੱਸੋ ਤੁਸੀਂ ਬਿਨਾ ਮਤਲਬ ਮੇਰੇ ਕੰਮਾਂ ਤੋਂ ਮੈਨੇ ਸਵੇਰ ਸਵੇਰ ਦੇਖੋ ਦੋ ਚਾਰ ਮਾਰਗਾਂ ਜਿਵੇਂ ਹੋ ਜਾਂਦੀਆਂ ਨੇ ਸਵੇਰੇ ਸਵੇਰੇ ਬੰਦੇ ਜਾ ਲਾ ਹੁੰਦਾ ਮੈਂ ਸਵੇਰੇ 7-8 ਵਜੇ ਇਦਾਂ ਤਿਆਰ ਹੋ ਕੇ ਰੋਜ਼ ਪਿੰਡ ਤੱਕ ਕਿਤੇ ਜਾਣਾ ਹੁੰਦਾ ਉਹ ਇਹ ਸਾਰੇ ਇਹਨਾਂ ਨੇ ਪ੍ਰੋਗਰਾਮ ਜਿਹੜੇ ਨੇ ਰੱਦ ਕਰਵਾ ਦਿੱਤੇ ਨੇ ਹੁਣ ਮੇਰਾ ਜਾਣ ਮੇਰੀ ਉੱਥੇ ਰਜਿਸਟਰੀ ਹੈ ਇਹ ਉੱਥੇ ਨਹੀਂ ਜਾਣ ਦੇ ਰਹੇ ਹੈਗੇ ਕਹਿੰਦੇ ਥੋੜੀ ਦੇਰ ਰੁਕ ਜਾਓ ਹੁਣ ਇਹ ਤਾਂ ਪੁੱਛੋ ਵੀ ਇਹ ਕੀ ਕਹਿ ਰਹੇ ਨੇ ਕੀ ਲੱਗਦਾ ੱੱਕਾ ਹੋ ਰਿਹਾ ੱੱਕਾ ਛਰੇ ਆਉਂਦਾ ਨਹੀਂ ਚਲੇਗੀ ਨਹੀਂ ਚਲੇਗੀ ਨਾ ਇਹ ਨਾ ਭਲੇ ਕੋਈ ਪ੍ਰੂਫ ਹੈ ਇਹਨਾਂ ਵਾਸਤਾ ਰੋਕਣ ਦਾ ਕੋਈ ਸ਼ਾਇਤ ਹੈ ਨਹੀਂ ਇਹਨਾਂ ਨੂੰ ਹਾਂ ਜੀ ਇਹਨਾਂ ਤੋਂ ਪੁੱਛੋ ਤਾਂ ਸਹੀ ਵੀ ਰੋਕ ਕਿਉਂ ਰਹੇ ਨੇ ਦੇਖੋ ਫਿਰ ੱੱਕਿਆ ਦੁਖੀ ਕੀਤੀ ਜਾ ਰਹੀ ਹੈ ਜੇ ਸਰਕਾਰ ਰਹਿਣੀ ਉਹ ਸਦਾ ਨਹੀਂ ਰਹਿਣਾ ਇਹੀ ਪਬਲਿਕ ਨੇ ਬਣਾਇਆ ਇਹੀ ਪਬਲਿਕ ਮੂੰਹ ਦੇ ਮੂੰਹ ਸਿੱਟੂਗੀ ਮੇਰੇ ਮਾਮਜੇ ਛੇ ਮ ਜੇ ਤਾਂ ਹੁੰਦਾ ਤਾਂ ਮੈਂ ਇੱਥੇ ਲੇਡੀਜ਼ ਮੈਂ ਵੀ ਲਿਆ ਕੇ ਧੱਕਾ ਮੁਕੀ ਕਰਾ ਸਕਦੀ ਸੀ ਹੁਣ ਸਾਰੇ ਜੈਂਟਸ ਨੇ ਜੇ ਲੇਡੀਜ਼ ਨੂੰ ਕੁਝ ਕਹਿੰਦੇ ਨੇ ਤਾਂ ਮੈਨੂੰ ਫੜ ਲਿਆ ਜੇ ਇਹ ਕੁਝ ਕਹਿੰਦੇ ਨੇ ਤਾਂ ਫਿਰ ਇਹ ਨੇ ਫਿਰ ਕਾਨੂੰਨ yaad ਹੁੰਦਾ ਫਿਰ ਕਾਨੂੰਨ yaad ਹੁੰਦਾ ਇਹਨਾਂ ਦੇ ਜੇ ਮੈਂ ਇਦਾਂ ਧੱਕਾ ਕਰੂੰਗੀ ਫਿਰ ਵੀ ਕਾਨੂੰਨ ਹੈ ਮਤਲਬ ਸਾਡੇ ਲਈ ਤਾਂ ਦੋਨੋਂ ਪਾਸੇ ਕਾਨੂੰਨ ਹੈ ਇਹਨਾਂ ਲਈ ਕੋਈ ਕਾਨੂੰਨ ਨਹੀਂ ਹੈ ਮੈਂ ਹੁਣ ਇਹੀ ਕਹਿ ਰਹੀਆਂ ਚਾਹੇ ਜਿੰਨਾ ਮਰਜ਼ੀ ਜੋਲਰ ਅਰੈਸਟ ਕਰ ਲੈਣ ਜੋ ਮਰਜ਼ੀ ਕਰ ਲੈਣ ਮੈਂ ਆਪਣੇ ਕੰਮ ਤੇ ਜਾਣ ਹੀ ਜਾਣਾ ਜਾਂ ਫਿਰ ਜੋ ਵੀ ਹੈ ਨਾ ਕੋਈ ਮੇਰੇ ਖਿਲਾਫ ਕੋਈ ਉਹ ਹੈ ਉਹ ਦੱਸਣ ਕੁਝ ਵੀ ਮੇਰੇ ਖਿਲਾਫ ਕੋਈ ਸ਼ਿਕਾਇਤ ਹੈ ਤਾਂ ਦੱਸ ਮੈਂ ਹੁਣ ਤੁਸੀਂ ਦੱਸ ਦੋ ਤੁਹਾਡੀ ਗੱਲਬਾਤ ਹੋ ਗਈ ਹੈ ਹੋ ਰਹੀ ਹੈ ਬੜੀ ਗੱਲ ਅਫਸਰ ਗੱਲ ਹੋ ਰਹੀ ਹੈ ਵੀਰੇ ਚਲੋ ਜੀ ਚਲੋ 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 ਫਿਰ ਦੇਰ ਕਰ ਲਓ 15 ਮਿੰਟ ਅਫਰ ਥੋੜੀ ਮੀਟਿੰਗ ਤੁਸੀਂ ਅਰੈਸਟ ਕਰ ਲਓ ਅਰੈਸਟ ਕੋਈ ਨਹੀਂ ਕੀ ਲੋੜ ਪਈ ਤਾਂ ਕਰਨਾ ਨਹੀਂ ਨਹੀਂ ਬਸ ਅਫਰ ਅਰੈਸਟ ਕਰ ਲਓ ਜੀ ਜੀ ਅਰੈਸਟ ਕਰ ਲਓ ਨਹੀਂ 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 ਲੈ ਲਾਓ ਲੈ ਲੈ